ਦੇਸ ਪੰਜਾਬ ਵਾਸੀ ਹੋ ਮੈਂ ਸਤਾਰ ਸਿਮਰਨਜੀਤ ਸਿੰਘ ਦੀ ਮਾਂ ਜੋ ਸ੍ਰੋਤਮਾ ਮੈਂਬਰ ਪਾਰਲੀਮੈਂਟ ਜਿੱਤੇ ਸੀ ਤੇ ਹੁਣ ਚੋਣ ਲੜ ਰਹੇ ਨੇ ਉਹਨਾਂ ਨੇ ਉਹ ਸਵਾਲ ਖੜੇ ਕਰਦੇ ਨੇ ਦੂਜਿਆਂ ਤੇ ਬੰਦਕ ਲੀਡਰਾਂ ਤੇ ਸਰਬਜੀਤ ਸਿੰਘ ਦੇ ਮਸਲੇ ਤੇ ਮੈਂ ਵੀਡੀਓ ਸੁਣੀ ਉਹਨਾਂ ਦੀ ਪੜੋਸ ਤੋਂ ਦੇਖ ਕੇ ਅੱਜ ਮੈਨੂੰ ਵੀ ਉਹਨਾਂ ਤੋਂ ਇੱਕ ਸਵਾਲ ਪੁੱਛਣ ਨੂੰ ਜੀ ਕਰਿਆ ਵੀ ਮਾਨ ਸਾਹਿਬ ਮੈਂ ਤੁਹਾਹਾਂ ਤੋਂ ਇੱਕ ਗਰੀਬ ਸਿੱਖ ਹੋਣ ਦੇ ਨਾਤੇ ਉ ਤਾਂ ਮੇਰੇ ਕਿਸ ਨੇ ਜਵਾਬ ਦੇਣਾ ਨਹੀਂ ਤੁਸੀਂ ਮੈਂ ਇੱਕ ਗਰੀਬ ਸਿੱਖ ਹੋਣ ਦੇ ਨਾਤੇ ਆਪ ਜੀ ਤੋਂ ਸਵਾਲ ਪੁੱਛਣਾ ਚਾਹਣਾ ਮੈਂ ਆਪ ਜੀ ਦਾ ਬਹੁਤ ਵੱਡਾ ਸ਼ਰਧਾਲੂ ਰਿਹਾ ਆਪ ਦੇ ਬਚਨਾਂ ਤੇ ਪਹਿਰਾ ਦਿੰਦਾ ਰਿਹਾ ਜਦੋਂ ਪੰਜਾਬ ਚ ਅੜਵਾਨੀ ਆਇਆ ਸੀ ਯਾਤਰਾ ਲੈ ਕੇ ਦਰਬਾਰ ਸਾਹਿਬ ਅੰਮ੍ਰਿਤਸਰ ਆ ਤਾਂ ਤੁਸੀਂ ਜਦੋਂ ਅਸੀਂ ਕੇ ਡੇਡ ਵਾ ਇੱਥੇ ਬਰਨਾਲੇ ਲਵੇ ਕੋਸ਼ਿਸ਼ ਕੀਤੀ ਉੱਥੇ ਅਸੀਂ ਸਫਲ ਨਹੀਂ ਹੋਏ ਤਾਂ ਮੈਂ ਵਾਪਸ ਆਉਂਦੇ ਨੂੰ ਮੈਨੂੰ ਤੁਹਾਡਾ ਫੋਨ ਆਇਆ ਜਵਾ ਗਰਸੇਵਕ ਸਿੰਘ ਜਵਾਹਰ ਕੇ ਦੇ ਫੋਨ ਤੋਂ ਤੁਸੀਂ ਮੈਨੂੰ ਫੋਨ ਕੀਤਾ ਮੈਨੂੰ ਉਹ ਤੋਂ ਕਰਾਇਆ ਪਿੱਛੇ ਬੋਲ ਰਹੇ ਸੀ ਤੁਸੀਂ ਵੀ ਜੇ ਨਾ ਆਏ ਹੁਣੇ ਦਰਬਾਰ ਸਾਹਿਬ ਪਹੁੰਚੋ ਰਾਤੋਂ ਰਾਤ ਜੇ ਨਾ ਕੁਝ ਕੀਤਾ ਤਾਂ ਕਲੰਕਿਤ ਹੋ ਜਾਵਾਂਗੇ ਕਲੰਕਿਤ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਦੇਸ ਪੰਜਾਬ ਵਾਸੀ ਹੋ ਮੈਂ ਸਤੰਦਾਰ ਸਿਮਰਨਜੀਤ ਸਿੰਘ ਜੀ ਜੋ ਸਮਰੂਹ ਤੋਂ ਮੈਂਬਰ ਪਾਰਲੀਮੈਂਟ ਜਿੱਤੇ ਸੀ ਤੇ ਹੁਣ ਚੋਣ ਲੜ ਰਹੇ ਨੇ ਉਹਨਾਂ ਨੇ ਉਹ ਸਵਾਲ ਖੜੇ ਕਰਦੇ ਨੇ ਦੂਜਿਆਂ ਤੇ ਵਿਰੋਧਕ ਲੀਡਰਾਂ ਤੇ ਸਰਬਜੀਤ ਸਿੰਘ ਦੇ ਮਸਲੇ ਤੇ ਮੈਂ ਵੀਡੀਓ ਸੁਣੀ ਉਹਨਾਂ ਦੀ ਪਰ ਉਸ ਤੋਂ ਦੇਖ ਕੇ ਅੱਜ ਮੈਨੂੰ ਵੀ ਉਹਨਾਂ ਤੋਂ ਇੱਕ ਸਵਾਲ ਪੁੱਛਣ ਨੂੰ ਜੀ ਕਰਿਆ ਵੀ ਮਾਨ ਸਾਹਿਬ ਮੈਂ ਤੁਹਾ ਹੱਥੋਂ ਇੱਕ ਗਰੀਬ ਸਿੱਖ ਹੋਣ ਦੇ ਨਾਤੇ ਉ ਤਾਂ ਮੇਰੇ ਕਿਸੇ ਨੇ ਜਵਾਬ ਦੇਣਾ ਨਹੀਂ ਤੁਸੀਂ ਮੈਂ ਇੱਕ ਗਰੀਬ ਸਿੱਖ ਹੋਣ ਦੇ ਨਾਤੇ ਆਪ ਜੀ ਤੋਂ ਸਵਾਲ ਪੁੱਛਣਾ ਚਾਹਣਾ ਮੈਂ ਆਪ ਜੀ ਦਾ ਬਹੁਤ ਵੱਡਾ ਸ਼ਰਧਾਲੂ ਰਹਾ ਆਪ ਦੇ ਬਚਨਾਂ ਤੇ ਪਹਿਰਾ ਦਿੰਦਾ ਰਹਾ ਜਦੋਂ ਪੰਜਾਬ ਚ ਅੜਵਾਨੀ ਆਇਆ ਸੀ ਯਾਤਰਾ ਲੈ ਕੇ ਦਰਬਾਰ ਸਾਹਿਬ ਅੰਮ੍ਰਿਤਸਰ ਆ ਤਾਂ ਤੁਸੀਂ ਜਦੋਂ ਅਸੀਂ ਕੇ ਹੁੰਦੇ ਅੜਵਾ ਇੱਥੇ ਬਰਨਾਲੇ ਲਵੇ ਕੋਸ਼ਿਸ਼ ਕੀਤੀ ਉੱਥੇ ਅਸੀਂ ਸਫਲ ਨਹੀਂ ਹੋਏ ਤਾਂ ਮੈਂ ਵਾਪਸ ਆਉਂਦੇ ਨੂੰ ਮੈਨੂੰ ਤੁਹਾਡਾ ਫੋਨ ਆਇਆ ਗਰਸੇਵਕ ਸਿੰਘ ਜਵਾਹਰਕੇ ਦੇ ਫੋਨ ਤੋਂ ਤੁਸੀਂ ਮੈਨੂੰ ਫੋਨ ਕੀਤਾ ਮੈਨੂੰ ਉਹ ਤੋਂ ਕਰਾਇਆ ਕਿਚੇ ਬੋਲ ਰਹੇ ਸੀ ਤੁਸੀਂ ਵੀ ਜੇ ਨਾ ਆਏ ਹੁਣੇ ਦਰਬਾਰ ਸਾਹਿਬ ਪਹੁੰਚੋ ਰਾਤੋਂ ਰਾਤ ਜੇ ਨਾ ਕੁਝ ਕੀਤਾ ਤਾਂ ਕਲੰਕਿਤ ਹੋ ਜਾਵਾਂਗੇ ਕਲੰਕਿਤ ਇਹ ਸ਼ਬਦ ਤੇ ਸੋਡੇ ਵੀ ਕਲੰਕਿਤ ਹੋ ਜੂ ਹੋ ਜਾਵਾਂਗੇ ਆਪਾਂ ਜੇ ਨਾ ਅੜਵਾਨੀ ਸਾਹਿਬ ਅੜਵਾਨੀ ਦਾ ਆਪਾਂ ਵਿਰੋਧ ਕੀਤਾ ਮੈਂ ਤੁਹਾਡੇ ਫੁੱਲਾਂ ਤੁਹਾਡੇ ਬਚਨਾਂ ਤੇ ਪਹਿਰਾ ਦਿੰਦਾ ਹੋਇਆ ਫੁੱਲ ਚੜਾਉਣਾ ਹੋਇਆ ਰਾਤੋਂ ਰਾਤ ਦਰਬਾਰ ਸਾਹਿਬ ਅੰਮ੍ਰਿਤਸਰ ਪਹੁੰਚਿਆ ਸਵੇਰੇ ਚਲੋ 11 ਵਜੇ ਜਦੋਂ ਅੜਵਾਨੀ ਆਇਆ ਮੈਂ ਅੰਦਰ ਤੀਤੇ ਉੱਥੇ ਜਦੋਂ ਦੱਖਣੀ ਪਾਸੇ ਵੱਲ ਉਹ ਆਇਆ ਮੈਂ ਉਹਦੇ ਕਮਾਂਡਾਂ ਨਾਲ ਜਦ ਉਹਨਾਂ ਨੂੰ ਪਤਾ ਲੱਗਿਆ ਉੱਥੇ ਮੈਨੂੰ ਗਾਲ ਵੀ ਮੈਥੋਂ ਦੇ ਮੂੰਹ ਚ ਨਿਕਲੀ ਉਸ ਪਵਿੱਤਰ ਜਗ੍ਹਾ ਤੇ ਉਹਦੀ ਮਾਫੀ ਹੈ ਪਰ ਉਹਦੇ ਕਮਾਂਡਾਂ ਦੇ ਨਾਲ ਖੈਚ ਉਹਨਾਂ ਨੇ ਮੇਰਾ ਪੈਰ ਫ੍ਰੈਕਚਰ ਕਰ ਦਿੱਤਾ ਤੇ ਪੈਰ ਦੇ ਪੈਰ ਧਰ ਕੇ ਅੱਗੇ ਨੂੰ ਚੱਲਣ ਲੱਗਿਆ ਜਦ ਮੇਰਾ ਪੈਰ ਫ੍ਰੈਕਚਰ ਹੋ ਗਿਆ ਉੱਥੇ ਮੈਂ ਤਾਂ ਤੁਹਾਡੇ ਬਚਨਾਂ ਤੇ ਪਹਿਰਾ ਦਿੰਦਾ ਹੋਇਆ ਵੀ ਆਪਾਂ ਕਲੰਕ ਤੋਜ ਉਹਦਾ ਕੋਸ਼ਿਸ਼ ਕੀਤੀ ਉਹਨੂੰ ਪਤਾ ਲਾਤਾ ਉਹਦਾ ਫੁੱਲ ਵਿਰੋਧ ਕੀਤਾ ਉਹਦੀ ਕੁੜੀ ਚੀਕਾ ਮਾਰਦੀ ਸੀ ਵੈਰੀ ਬੈਡ ਬਿਹੇਵੀਅਰ ਬੈਰੀ ਬੈਡ ਬਿਹੇਵੀਅਰ ਪਰ ਉਦੋਂ ਮੈਨੂੰ ਕੋਈ ਦੁੱਖ ਨਹੀਂ ਲੱਗਿਆ ਡੇਢ ਮਹੀਨਾ ਮੈਂ ਆ ਕੇ ਪਲਾਸਟਰ ਲਵਾਇਆ ਪੈਰ ਤੇ ਡੇਢ ਮਹੀਨਾ ਮੈਂ ਦੁੱਖ ਭੋਗਿਆ ਪਰ ਮੈਨੂੰ ਇੱਕ ਝਰਾ ਵੀ ਮੈਨੂੰ ਤਕਲੀਫ ਨਹੀਂ ਹੋਈ ਮਾਨ ਹੋਇਆ ਵੀ ਆਪਾਂ ਮਾਨ ਸਾਹਿਬ ਦੇ ਕੇੰਤੇ ਐਡਾ ਕੰਮ ਕੀਤਾ ਪਰ ਜਦੋਂ ਹੁਣ ਮੈਨੂੰ ਪਤਾ ਲੱਗਿਆ ਚੋਣਾਂ ਦਾ ਮੌਸਮ ਚੱਲਿਆ ਪਹਿਲਾਂ ਥੋੜਾ ਜਿਹਾ ਪਤਾ ਲੱਗਿਆ ਮਾਨ ਸਾਹਿਬ ਤੁਸੀਂ ਵੋਟ ਭਾਜਪਾ ਨੂੰ ਪਾਈ ਆ ਰਾਸ਼ਟਰਪਤੀ ਦੀ ਤੇ ਪਿੱਛੇ ਜੇ ਮੈਂ ਇਹ ਰਾਜਦੇਵ ਸਿੰਘ ਦੀਆਂ ਇੰਟਰਵਿਊਸ ਨਹੀਂ ਉਹ ਪੱਤਰਕਾਰਾਂ ਨੂੰ ਪੁੱਛ ਰਿਹਾ ਸੀ ਕਹਿੰਦਾ ਵੀ ਤੁਸੀਂ ਮਾਨ ਸਾਹਿਬ ਨੂੰ ਤਾਂ ਸਵਾਲ ਨਹੀਂ ਕਰਦੇ ਉਹਨੇ ਭਾਜਪਾ ਨੂੰ ਵੋਟ ਪਾਈ ਹੈ ਮੈਨੂੰ ਬੜਾ ਉਧੇ ਤੋਂ ਮੈਨੂੰ ਬੜਾ ਦੁੱਖ ਲੱਗਣ ਲੱਗਿਆ ਵੀ ਯਾਰ ਜਿਹਦੇ ਪਿੱਛੇ ਆਪਾਂ ਨੇ ਪੈਰ ਤਲਵਾਇਆ ਵੀ ਅਜੋ ਸਿੱਖ ਕੌਮ ਤੋਂ ਤਾਕਤ ਲੈ ਕੇ ਤੁਸੀਂ ਕਹਿ ਮੈਂ ਉਹ ਵੀ ਕੌਮ ਮੈਨੂੰ ਹਰਾਉਂਦੀ ਹੈ ਕੌਮ ਨੇ ਜਿਹਾ ਤਾਂ ਪਰ ਤੁਸੀਂ ਜਿਹੜੀ ਕਾਮ ਦੀ ਤਾਕਤ ਸੀ ਉਹ ਬੋਰਡ ਦੀ ਅਸਲ ਤਾਕਤ ਸੀ ਉਹ ਜਾ ਕੇ ਰਾਸ਼ਟਰਪਤੀ ਦੀ ਬੋਰਡ ਤੁਸੀਂ ਭਾਜਪਾ ਨੂੰ ਮੋਦੀ ਨੂੰ ਪਾਏ ਉਦੋਂ ਤੁਹਾਨੂੰ ਚੇਤਾ ਨਹੀਂ ਆਇਆ ਉਹਦਾ ਭਾਜਪਾ ਵੱਲੋਂ ਦਰਬਾਰ ਸਾਹਿਬ ਤੇ ਕੀਤੇ ਹਮਲੇ ਦੀ ਹਮਾਇਤ ਦਾ ਜਾ ਕਰਾਉਣ ਦਾ ਮੈਂ ਦਾਵਾ ਕੀਤਾ ਸੀ ਵੀ ਅਸੀਂ ਹਮਲਾ ਅਸੀਂ ਕਰਵਾਇਆ ਕਹਿ ਕੇ ਇੰਦਰਾ ਤੋਂ ਤੇ ਦੂਜਾ ਮੋਦੀ ਦੇ 2000 ਦੰਗਿਆਂ ਦੀ ਤੁਸੀਂ ਹਮੇਸ਼ਾ ਮੁਸਲਮਾਨਾਂ ਦੀ ਗੱਲ ਕਰਦੇ ਹੋ ਉਦੋਂ ਤੁਹਾਡੇ ਯਾਦ ਨਹੀਂ ਆਏ ਵੀ ਇਹਨੇ 2000 ਗੁਜਰਾਤ ਚ 2002 ਚ ਕਿੰਨੇ ਵੱਡੇ ਮੁਸਲਿਮ ਮੁਸਲਮਾਨਾਂ ਦਾ ਕਤਲਿਆਮ ਕੀਤਾ ਸੀ ਇਸ ਮੋਦੀ ਜੁੰਡਲੀ ਨੇ ਭਾਜਪਾ ਨੇ ਤਾਂ ਉਦੋਂ ਤੁਹਾਨੂੰ ਉਥੇ ਇਹ ਸਾਰੀਆਂ ਗੱਲਾਂ ਚੇਤਾ ਨਹੀਂ ਆਈਆਂ ਸੋਏ ਕੌਮ ਨੂੰ ਇਹ ਸਪਸ਼ਟ ਕਰੋ ਵੀ ਤੁਸੀਂ ਹੁਣ ਵੀ ਜਿੱਤ ਕੇ ਜਾ ਕੇ ਕਿ ਭਾਜਪਾ ਨੂੰ ਸਪੋਰਟ ਦੇਮੋਗੇ ਕਿ ਕਿਹਨੂੰ ਦੇਮੋਗੇ ਜਾਂ ਜਿਹੜੀ ਪਿਛਲੀ ਵੋਟ ਪਾਈ ਆ ਉਹਦਾ ਕੌਮ ਅੱਗੇ ਉਹ ਕਲੀਅਰ ਕਰੋ ਵੀ ਤੁਸੀਂ ਉਹ ਵੋਟ ਕਿਹਨੂੰ ਪਾਈ ਹੈ ਇਹ ਸਾਥੋਂ ਅਸੀਂ ਜਿਹੜੇ ਤੁਹਾਡੇ ਸਰਧਾਲੂ ਆ ਉਹ ਅਸੀਂ ਜਵਾਬ ਮੰਗਦੇ ਆ ਇਹ ਅਸੀਂ ਸਿੱਖ ਸੰਗਤ ਦੇ ਰਾਹੀਂ ਜਵਾਬ ਮੰਗਦੇ ਆ ਸੰਗਤ ਦੀ ਇਹ ਜਵਾਬ ਮਾਨ ਸਾਹਿਬ ਤੋਂ ਜ਼ਰੂਰ ਲਓ ਉਹਨਾਂ ਨੂੰ ਵੋਟਾਂ ਪਾਉਣ ਤੋਂ ਪਹਿਲਾਂ ਇਹਨਾਂ ਕਹਿੰਦਾ ਹੋਇਆ ਖਿਮਾ ਦੇ ਜਾਚਕਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਪੰਜਾਬ ਵਾਸੀ ਹੋ ਮੈਂ ਸਤਾਰ ਸਿਮਰਨਜੀਤ ਸਿੰਘ ਜੀ ਮਾਨ ਜੋ ਸਮੂਹ ਰੂਰ ਤੋਂ ਮੈਂਬਰ ਪਾਰਲੀਮੈਂਟ ਜਿੱਤੇ ਸੀ ਤੇ ਹੁਣ ਚੋਣ ਲੜ ਰਹੇ ਨੇ ਉਹਨਾਂ ਨੇ ਉਹ ਸਵਾਲ ਖੜੇ ਕਰਦੇ ਨੇ ਦੂਜਿਆਂ ਤੇ ਬੰਦਕ ਲੀਡਰਾਂ ਤੇ ਸਰਬਜੀਤ ਸਿੰਘ ਦੇ ਮਸਲੇ ਤੇ ਮੈਂ ਵੀਡੀਓ ਸੁਣੀ ਉਹਨਾਂ ਦੀ ਪਰ ਉਸ ਤੋਂ ਦੇਖ ਕੇ ਅੱਜ ਮੈਨੂੰ ਵੀ ਉਹਨਾਂ ਤੋਂ ਇੱਕ ਸਵਾਲ ਪੁੱਛਣ ਨੂੰ ਜੀ ਕਰਿਆ ਵੀ ਮਾਨ ਸਾਹਿਬ ਮੈਂ ਤੁਹਾ ਹੱਥੋਂ ਇੱਕ ਗਰੀਬ ਸਿੱਖ ਹੋਣ ਦੇ ਨਾਤੇ ਉ ਤਾਂ ਮੇਰੇ ਕਿਸ ਨੇ ਜਵਾਬ ਦੇਣਾ ਨਹੀਂ ਤੁਸੀਂ ਮੈਂ ਇੱਕ ਗਰੀਬ ਸਿੱਖ ਹੋਣ ਦੇ ਨਾਤੇ ਆਪ ਜੀ ਤੋਂ ਸਵਾਲ ਪੁੱਛਣਾ ਚਾਹਣਾ ਮੈਂ ਆਪ ਜੀ ਦਾ ਬਹੁਤ ਵੱਡਾ ਸਰਧਾਲੂ ਰਹਾ ਆਪ ਦੇ ਬਚਨਾਂ ਤੇ ਪਹਿਰਾ ਦਿੰਦਾ ਰਹਾ ਜਦੋਂ ਪੰਜਾਬ ਚ ਅੜਵਾਨੀ ਆਇਆ ਸੀ ਯਾਤਰਾ ਲੈ ਕੇ ਦਰਬਾਰ ਸਾਹਿਬ ਅੰਮ੍ਰਿਤਸਰ ਤਾਂ ਤੁਸੀਂ ਜਦੋਂ ਅਸੀਂ ਕੇ ਡੇਡ ਵਾ ਇੱਥੇ ਬਰਨਾਲੇ ਲਵੇ ਕੋਸ਼ਿਸ਼ ਕੀਤੀ ਉੱਥੇ ਅਸੀਂ ਸਫਲ ਨਹੀਂ ਹੋਏ ਤਾਂ ਮੈਂ ਵਾਪਸ ਆਉਂਦੇ ਨੂੰ ਮੈਨੂੰ ਤੁਹਾਡਾ ਫੋਨ ਆਇਆ ਗੁਰਸੇਵਕ ਸਿੰਘ ਜਵਾਹਰਕੇ ਦੇ ਫੋਨ ਤੋਂ ਤੁਸੀਂ ਮੈਨੂੰ ਫੋਨ ਕੀਤਾ ਮੈਨੂੰ ਉਹ ਤੋਂ ਕਰਾਇਆ ਪਿੱਛੇ ਬੋਲ ਰਹੇ ਸੀ ਤੁਸੀਂ ਵੀ ਜੇ ਨਾ ਆਏ ਹੁਣੇ ਦਰਬਾਰ ਸਾਹਿਬ ਪਹੁੰਚੋ ਰਾਤੋਂ ਰਾਤ ਜੇ ਨਾ ਕੁਝ ਕੀਤਾ ਤਾਂ ਕਲੰਕਿਤ ਹੋ ਜਾਵਾਂਗੇ ਕਲੰਕਿਤ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਦੇਸ ਪੰਜਾਬ ਵਾਸੀ ਹੋ ਮੈਂ ਸਨਦਾਰ ਸਿਮਰਨਜੀਤ ਸਿੰਘ ਦੀ ਮਾਂ ਜੋ ਉਸ ਮੂਰ ਤੋਂ ਮੈਂਬਰ ਪਾਰਲੀਮੈਂਟ ਜਿੱਤੇ ਸੀ ਤੇ ਹੁਣ ਚੋਣ ਲੜ ਰਹੇ ਨੇ ਉਹਨਾਂ ਨੇ ਉਹ ਸਵਾਲ ਖੜੇ ਕਰਦੇ ਨੇ ਦੂਜਿਆਂ ਤੇ ਪੰਤ ਕਲੀਡਰਾਂ ਤੇ ਸਰਬਜੀਤ ਸਿੰਘ ਦੇ ਮਸਲੇ ਤੇ ਮੈਂ ਵੀਡੀਓ ਸੁਣੀ ਉਹਨਾਂ ਦੀ ਔਰ ਦੋਸਤੋ ਦੇਖ ਕੇ ਅੱਜ ਮੈਨੂੰ ਵੀ ਉਹਨਾਂ ਤੋਂ ਇੱਕ ਸਵਾਲ ਪੁੱਛਣ ਨੂੰ ਜੀ ਕਰਿਆ ਵੀ ਮਾਨ ਸਾਹਿਬ ਮੈਂ ਤੁਹਾਹਾਂ ਤੋਂ ਇੱਕ ਗਰੀਬ ਸਿੱਖ ਹੋਣ ਦੇ ਨਾਤੇ ਹੁਤਾ ਮੇਰੇ ਕਿਸੇ ਨੇ ਜਵਾਬ ਦੇਣਾ ਨਹੀਂ ਤੁਸੀਂ ਮੈਂ ਇੱਕ ਗਰੀਬ ਸਿੱਖ ਹੋਣ ਦੇ ਨਾਤੇ ਆਪ ਜੀ ਤੋਂ ਸਵਾਲ ਪੁੱਛਣਾ ਚਾਹਣਾ ਮੈਂ ਆਪ ਜੀ ਦਾ ਬਹੁਤ ਵੱਡਾ ਸ਼ਰਧਾਲੂ ਰਹਾ ਆਪ ਦੇ ਬਚਨਾਂ ਤੇ ਪਹਿਰਾ ਦਿੰਦਾ ਰਹਾ ਜਦੋਂ ਪੰਜਾਬ ਛੜਵਾਨੀ ਆਇਆ ਸੀ ਯਾਤਰਾ ਲੈ ਕੇ ਦਰਬਾਰ ਸਾਹਿਬ ਅੰਮ੍ਰਿਤਸਰ ਆ ਤਾਂ ਤੁਸੀਂ ਜਦੋਂ ਅਸੀਂ ਕੇ ਹੁੰਦੇ ਡਾ ਇੱਥੇ ਬਰਨਾਲੇ ਲਵੇ ਕੋਸ਼ਿਸ਼ ਕੀਤੀ ਉੱਥੇ ਅਸੀਂ ਸਫਲ ਨਹੀਂ ਹੋਏ ਤਾਂ ਮੈਂ ਵਾਪਸ ਆਉਂਦੇ ਨੂੰ ਮੈਨੂੰ ਤੁਹਾਡਾ ਫੋਨ ਆਇਆ ਗਰਸੇਵਕ ਸਿੰਘ ਜਵਾਹਰਕੇ ਦੇ ਫੋਨ ਤੋਂ ਤੁਸੀਂ ਮੈਨੂੰ ਫੋਨ ਕੀਤਾ ਮੈਨੂੰ ਉਹ ਤੋਂ ਕਰਾਇਆ ਪਿੱਛੇ ਬੋਲ ਰਹੇ ਸੀ ਤੁਸੀਂ ਵੀ ਜੇ ਨਾ ਆਏ ਹੁਣੇ ਦਰਬਾਰ ਸਾਹਿਬ ਪਹੁੰਚੋ ਰਾਤੋਂ ਰਾਤ ਜੇ ਨਾ ਕੁਝ ਕੀਤਾ ਤਾਂ ਕਲੰਕਿਤ ਹੋ ਜਾਵਾਂਗੇ ਕਲੰਕਿਤ ਇਹ ਸਬਦ ਤੇ ਤੁਹਾਡੇ ਵੀ ਕਲੰਕਿਤ ਹੋ ਜੂ ਹੋ ਜਾਵਾਂਗੇ ਆਪਾਂ ਜੇ ਨਾ ਅੜਵਾਨੀ ਸਾਹ ਅੜਵਾਨੀ ਦਾ ਆਪਾਂ ਵਿਰੋਧ ਕੀਤਾ ਮੈਂ ਤੁਹਾਡੇ ਫੁੱਲਾਂ ਤੁਹਾਡੇ ਬਚਨਾਂ ਤੇ ਪਹਿਰਾ ਦਿੰਦਾ ਹੋਇਆ ਫੁੱਲ ਚੜਾਉਣਾ ਹੈ ਰਾਤੋਂ ਰਾਤ ਦਰਬਾਰ ਸੇ ਅੰਮ੍ਰਿਤਸਰ ਪਹੁੰਚਿਆ ਸਵੇਰੇ ਚਲੋ 11 ਵਜੇ ਜਦੋਂ ਅੜਵਾਨੀ ਆਇਆ ਮੈਂ ਅੰਦਰ ਤੀਤੇ ਉੱਥੇ ਜਦੋਂ ਦੱਖਣੀ ਪਾਸੇ ਵੱਲ ਉਹ ਆਇਆ ਮੈਂ ਉਹਦੇ ਕਵਾਂਡਾਂ ਨਾਲ ਜਦ ਉਹਨਾਂ ਨੂੰ ਪਤਾ ਲੱਗਿਆ ਉੱਥੇ ਮੈਨੂੰ ਗਾਲ ਵੀ ਮੈਥੋਂ ਦੇ ਮੂੰਹ ਚ ਨਿਕਲੀ ਉਸ ਪਵਿੱਤਰ ਜਗ੍ਹਾ ਤੇ ਉਹਦੀ ਮਾਫੀ ਹੈ ਪਰ ਉਹਦੇ ਕਵਾਂਡਾਂ ਦੇ ਨਾਲ ਖਹਿਚ ਉਹਨਾਂ ਨੇ ਮੇਰਾ ਪੈਰ ਫ੍ਰੈਕਚਰ ਕਰ ਦਿੱਤਾ ਤੇ ਪੈਰ ਦੇ ਪੈਰ ਧਰ ਕੇ ਅੱਗੇ ਨੂੰ ਚੱਲਣ ਲੱਗਿਆ ਜਦ ਮੇਰਾ ਪੈਰ ਫ੍ਰੈਕਚਰ ਹੋ ਗਿਆ ਉੱਥੇ ਮੈਂ ਤਾਂ ਤੁਹਾਡੇ ਬਚਨਾਂ ਤੇ ਪਹਿਰਾ ਦਿੰਦਾ ਹੋਇਆ ਵੀ ਆਪਾਂ ਕਲੰਕ ਤੋਂ ਜਿਹੋ ਦਾ ਕੋਸ਼ਿਸ਼ ਕੀਤੀ ਉਹਨੂੰ ਪਤਾ ਲਾਤਾ ਉਹਦਾ ਫੁੱਲ ਵਿਰੋਧ ਕੀਤਾ ਉਹਦੀ ਕੁੜੀ ਚੀਕਾ ਮਾਰਦੀ ਸੀ ਵੈਰੀ ਬੈਡ ਬਿਹੇਵੀਅਰ ਬੈਰੀ ਬੈਡ ਬਿਹੇਵੀਅਰ ਪਰ ਉਦੋਂ ਮੈਨੂੰ ਕੋਈ ਦੁੱਖ ਨਹੀਂ ਲੱਗਿਆ ਡੇਢ ਮਹੀਨਾ ਮੈਂ ਆ ਕੇ ਪਲੱਸਟਰ ਲਵਾਇਆ ਪੈਰ ਤੇ ਡੇਢ ਮਹੀਨਾ ਮੈਂ ਦੁੱਖ ਭੋਗਿਆ ਪਰ ਮੈਨੂੰ ਇੱਕ ਝਰਾ ਵੀ ਮੈਨੂੰ ਤਕਲੀਫ ਨਹੀਂ ਹੋਈ ਮਾਣ ਹੋਇਆ ਵੀ ਆਪਾਂ ਮਾਨ ਸਾਹਿਬ ਦੇ ਕਹਿਣ ਤੇ ਐਡਾ ਚੰਮ ਕੀਤਾ ਪਰ ਜਦੋਂ ਹੋਣਾ ਮੈਨੂੰ ਪਤਾ ਲੱਗਿਆ ਚੋਣਾਂ ਦਾ ਮੌਸਮ ਚੱਲਿਆ ਪਹਿਲਾਂ ਥੋੜਾ ਜਿਹਾ ਪਤਾ ਲੱਗਿਆ ਮਾਨ ਸਾਹਿਬ ਤੁਸੀਂ ਵੋਟ ਭਾਜਪਾ ਨੂੰ ਪਾਈ ਆ ਰਾਸ਼ਟਰਪਤੀ ਦੀ ਤੇ ਪਿੱਛੇ ਜੇ ਮੈਂ ਇਹ ਰਾਜਦੇਵ ਸਿੰਘ ਦੀਆਂ ਇੰਟਰਵਿਊਸ ਨਹੀਂ ਉਹ ਪੱਤਰਕਾਰਾਂ ਨੂੰ ਪੁੱਛ ਰਿਹਾ ਸੀ ਕਹਿੰਦਾ ਵੀ ਤੁਸੀਂ ਮਾਨ ਸਾਹਿਬ ਨੂੰ ਤਾਂ ਸਵਾਲ ਨਹੀਂ ਕਰਦੇ ਉਹਨੇ ਭਾਜਪਾ ਨੂੰ ਵੋਟ ਪਾਈ ਹੈ ਮੈਨੂੰ ਬੜਾ ਉਧੇ ਤੋਂ ਮੈਨੂੰ ਬੜਾ ਦੁੱਖ ਲੱਗਣ ਲੱਗਿਆ ਵੀ ਯਾਰ ਜਿਹਦੇ ਪਿੱਛੇ ਆਪਾਂ ਨੇ ਪੈਰ ਤਲਵਾਇਆ ਵੀ ਅੱਜ ਉਹ ਸਿੱਖ ਕੌਮ ਤੋਂ ਤਾਕਤ ਲੈ ਕੇ ਤੁਸੀਂ ਕਹਿ ਮੈਂ ਉਹ ਵੀ ਕੌਮ ਮੈਨੂੰ ਹਰਾਉਂਦੀ ਹੈ ਕੌਮ ਨੇ ਜਿਹਾ ਤਾਂ ਪਰ ਤੁਸੀਂ ਜਿਹੜੀ ਕਾਮ ਦੀ ਤਾਕਤ थी ਉਹ ਬੋਰਡ ਦੀ ਅਸਲ ਤਾਕਤ थी ਉਹ ਜਾ ਕੇ ਰਾਸ਼ਟਰਪਤੀ ਦੀ ਬੋਰਡ ਤੁਸੀਂ ਭਾਜਪਾ ਨੂੰ ਮੋਦੀ ਨੂੰ ਪਾਏ ਉਦੋਂ ਤੁਹਾਨੂੰ ਚੇਤਾ ਨਹੀਂ ਆਇਆ ਉਹਦਾ ਭਾਜਪਾ ਵੱਲੋਂ ਦਰਬਾਰ ਸਾਹਿਬ ਤੇ ਕੀਤੇ ਹਮਲੇ ਦੀ ਹਮਾਇਤ ਦਾ ਜਾ ਕਰਾਉਣ ਦਾ ਮੈਂ ਦਾਵਾ ਕੀਤਾ ਸੀ ਵੀ ਅਸੀਂ ਹਮਲਾ ਅਸੀਂ ਕਰਵਾਇਆ ਕਹਿ ਕੇ ਇੰਦਰਾ ਤੋਂ ਤੇ ਦੂਜਾ ਮੋਦੀ ਦੇ 2000 ਦੰਗਿਆਂ ਦੀ ਤੁਸੀਂ ਹਮੇਸ਼ਾ ਮੁਸਲਮਾਨਾਂ ਦੀ ਗੱਲ ਕਰਦੇ ਹੋ ਉਦੋਂ ਤੁਹਾਡੇ ਯਾਦ ਨਹੀਂ ਆਏ ਵੀ ਇਹਨੇ 2000 ਬਜਰਾਤ ਚ 2002 ਚ ਕਿੰਨੇ ਵੱਡੇ ਮੁਸਲਮਾਨਾਂ ਦਾ ਕਤਲयाम ਕੀਤਾ ਸੀ ਇਸ ਮੋਦੀ ਜੁੰਡਲੀ ਨੇ ਭਾਜਪਾ ਨੇ ਤਾਂ ਉਦੋਂ ਤੁਹਾਨੂੰ ਉਥੇ ਇਹ ਸਾਰੀਆਂ ਗੱਲਾਂ ਚੇਤਾ ਨਹੀਂ ਆਈਆਂ ਸੋ ਇਹ ਕੌਮ ਨੂੰ ਇਹ ਸਪਸ਼ਟ ਕਰੋ ਵੀ ਤੁਸੀਂ ਹੁਣ ਵੀ ਜਿੱਤ ਕੇ ਜਾ ਕੇ ਕਿ ਭਾਜਪਾ ਨੂੰ ਸਪੋਰਟ ਦੇਮੋਂ ਕਿ ਕਿਹਨੂੰ ਦੇਮੋਂਗੇ ਜਾਂ ਜਿਹੜੀ ਪਿਛਲੀ ਵੋਟ ਪਾਈ ਆ ਉਹਦਾ ਕੌਮ ਅੱਗੇ ਉਹ ਕਲੀਅਰ ਕਰੋ ਵੀ ਤੁਸੀਂ ਉਹ ਵੋਟ ਕਿਨੂੰ ਪਾਈ ਐ ਇਹ ਸਾਥੋਂ ਅਸੀਂ ਜਿਹੜੇ ਤੁਹਾਡੇ ਸ਼ਰਧਾਲੂ ਆ ਉਹ ਅਸੀਂ ਜਵਾਬ ਮੰਗਦੇ ਆ ਇਹ ਅਸੀਂ ਸਿੱਖ ਸੰਗਤ ਦੇ ਰਾਹੀਂ ਜਵਾਬ ਮੰਗਦੇ ਆ ਸੰਗਤ ਦੀ ਇਹ ਜਵਾਬ ਮਾਨ ਸਾਹਿਬ ਤੋਂ ਜਰੂਰ ਲਓ ਉਹਨਾਂ ਨੂੰ ਵੋਟਾਂ ਪਾਉਣ ਤੋਂ ਪਹਿਲਾਂ ਇਹਨਾਂ ਕਹਿੰਦਾ ਹੋਇਆ ਖਿਮਾ ਦੇ ਜਾਚਕਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ